ਜਿਉ ਬੁਲਾਵੋ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਿਨਾਂ ਦੇ ਪਾਵਨ ਹਜੂਰ ਸਜ ਬੈਠੇ ਮਾਈ ਭਾਈ ਗੁਰੂ ਰੂਪ ਸਾਧ ਸੰਗਤ ਜੀ, ਪਿਆਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਵੱਡੇ ਭਾਗਾਂ ਵਾਲੇ ਹੋ, ਸਤਿਗੁਰਾਂ ਦੇ ਚਰਨਾਂ ਨਾਲ ਜੁੜੇ ਗੁਰਬਾਣੀ ਦਾ ਆਨੰਦ ਮਾਣ ਰਹੇ ਹੋ। ਲੜੀਵਾਰ ਕਥਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਰੰਭ ਹੈ। ਜਪੁਜੀ ਸਾਹਿਬ ਦੀ ਤੀਜੀ ਪੌੜੀ ਦੀ ਵਿਚਾਰ ਆਪਾਂ ਸਾਰੇ ਹੀ ਕਰ ਰਹੇ ਹਾਂ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜਿਨ੍ਹਾਂ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਪੁਜੀ ਸਾਹਿਬ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਉਸ ਐਡੇ ਵੱਡੇ ਮਾਲਕ ਨੂੰ, ਉਸ ਸੁਆਮੀ ਨੂੰ, ਉਸ ਸੰਸਾਰ ਦੇ ਸਿਰਜਣਹਾਰ ਅਕਾਲ ਪੁਰਖ ਨੂੰ ਉਹੀ ਗਾ ਸਕਦਾ ਜਿਹਦੇ ਕੋਲ ਗਾਉਣ ਦੀ ਸਮਰੱਥਾ ਹੋਵੇ, ਔਰ ਜਿਹਦੇ ਕੋਲ ਜਿੰਨੀ ਸਮਰੱਥਾ ਹੁੰਦੀ ਹੈ ਉਸੇ ਸਮਰੱਥਾ ਦੇ ਅਨੁਸਾਰ ਉਹ ਜੀਵ ਗੁਰੂ ਦੀ ਗੱਲ ਨੂੰ ਕਰਦਾ ਹੈ, ਗੁਰੂ ਦੀ ਬਾਣੀ ਨੂੰ ਗਾਉਂਦਾ, ਗੁਰੂ ਦੇ ਜਸ ਨੂੰ ਕਰਦਾ ਹੈ। ਗਾਵੇ ਕੋ ਦਾਤ ਜਾਣੈ ਨਿਸ਼ਾਨ। ਕੋਈ ਵਾਹਿਗੁਰੂ ਜੀ ਦੀ ਦਿੱਤੀਆਂ ਦਾਤਾਂ ਨੂੰ ਗਾਉਂਦਾ, ਨਿਸ਼ਾਨ ਉਹਨੂੰ ਦੇਖ ਕੇ ਜੋ ਨਿਸ਼ਾਨੀਆਂ ਦਿੱਤੀਆਂ ਸਾਨੂੰ, ਜਿਸ ਤਰ੍ਹਾਂ ਧਨ ਦਿੱਤਾ, ਪੁੱਤਰ ਦਿੱਤੇ, ਧੀਆਂ ਦਿੱਤੀਆਂ, ਜਿਸ ਤਰ੍ਹਾਂ ਸਾਨੂੰ ਧਨ ਤੇ ਦੌਲਤ ਦਿੱਤੀ ਹੈ, ਸ਼ੋਹਰਤ ਐਸ਼ਰਤ ਦਿੱਤੀ ਹੈ, ਜੋ ਵੀ ਸਾਨੂੰ ਪਰਮਾਤਮਾ ਨੇ ਦਾਤਾਂ ਦਿੱਤੀਆਂ ਜਾਂ ਸੰਸਾਰ ਵਿੱਚ ਜੋ ਕੁਝ ਬਣਿਆ, ਉਸ ਨੂੰ ਦੇਖ ਕੇ ਜੀਵ ਉਸ ਨੂੰ ਗਾਉਂਦੇ ਹਨ। ਸਤਿਗੁਰੂ ਕਹਿੰਦੇ, ਗਾਵੇ ਕੋ ਗੁਣ ਵਡਿਆਈਆਂ ਚਾਰ। ਕੋਈ ਗਾਉਂਦਾ ਹੈ ਉਸ ਪਰਮੇਸ਼ਵਰ ਜੀ ਦੀ ਵਡਿਆਈਆਂ ਨੂੰ ਵਿਚਾਰ ਕੇ। ਚਾਰ ਦਾ ਭਾਵ ਚਾਰ ਨਹੀਂ, ਗਿਣਤੀ ਦੇ ਚਾਰ ਨਹੀਂ, ਚਾਰ ਦਾ ਭਾਵ ਹੈ ਸੁੰਦਰ, ਬਹੁਤ ਹੀ ਸੁੰਦਰ ਢੰਗ ਦੇ ਨਾਲ ਉਸ ਵਾਹਿਗੁਰੂ ਜੀ ਦੀ ਵਡਿਆਈਆਂ ਨੂੰ ਗਾਉਂਦਾ ਹੈ ਵਿਚਾਰ ਕਰਕੇ ਕਿ ਉਸ ਪਰਮੇਸ਼ਰ ਦੇ ਅੰਦਰ ਤੇ ਬਹੁਤ ਸਾਰੀਆਂ ਵਡਿਆਈਆਂ ਹਨ। ਗਾਵੇ ਕੋ ਵਿਦਿਆ ਬਿਖਮ ਵਿਚਾਰ। ਕੋਈ ਗਾਉਂਦਾ ਹੈ ਉਸ ਨੂੰ ਬਿਖਮ ਔਖੀ ਵਿਦਿਆ ਦਾ ਵਿਚਾਰ ਕਰਕੇ। ਜਿਸ ਤਰ੍ਹਾਂ ਹੁਣ ਤੇ ਬੜਾ ਸਰਲ ਹੋ ਗਿਆ, ਕਿਉਂਕਿ ਗੁਰਬਾਣੀ ਦੀ ਵਿਚਾਰ ਜਿਹੜੀ ਉਹਦੇ ਨਾਲ ਜੁੜਨਾ ਜ਼ਰੂਰੀ। ਹੁਣ ਤੇ ਬੜਾ ਸਰਲ ਹੋ ਗਿਆ, ਆਪਾਂ ਇੰਟਰਨੈਟ 'ਤੇ ਦੇਖ ਲੈਂਦੇ ਹਾਂ, ਫੋਨਾਂ 'ਤੇ ਦੇਖ ਲੈਂਦੇ ਵੀ ਇੰਨਾ ਕੋਈ ਡਾਊਨਲੋਡ ਹੋ ਜਾਂਦਾ, ਜਦੋਂ ਮਰਜ਼ੀ ਕੋਈ ਟੀਕਾਕਾਰ ਨੂੰ ਦੇਖ ਲਓ, ਕਿਸੇ ਦੀ ਕਥਾ ਨੂੰ ਸੁਣ ਲਓ, ਕਿਸੇ ਦੇ ਵੀਡੀਓ ਨੂੰ ਦੇਖ ਲਓ, ਬਹੁਤ ਸੌਖਾ ਕੰਮ ਹੋ ਗਿਆ। ਪਰ ਅੱਗੇ ਬੜਾ ਔਖਾ ਹੁੰਦਾ ਸੀ। ਅੱਗੇ ਜਿਹੜੇ ਉਸਤਾਦ ਹੁੰਦੇ ਸਨ, ਉਹਨਾਂ ਦੇ ਕੋਲ ਸੰਥਿਆਵਾਂ ਕਰਨੀਆਂ ਪੈਂਦੀਆਂ ਸਨ, ਉਹਨਾਂ ਕੋਲ ਜਾ ਕੇ ਫਿਰ ਸਿੱਖਣਾ ਪੈਂਦਾ ਸੀ। ਪਹਿਲਾਂ ਲੋਕ ਜਿਹੜੇ ਆ ਉਹ ਇੱਥੋਂ ਤੱਕ ਸੰਸਕ੍ਰਿਤ ਹੀ ਪੜ੍ਹਿਆ ਕਰਦੇ ਸਨ, ਪਰ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਬੜਾ ਸੁਖਾਲਾ ਕੰਮ ਕਰ ਦਿੱਤਾ। ਗੁਰਬਾਣੀ ਉਚਾਰਨ ਕੀਤੀ, ਬੜੇ ਸੌਖੇ ਢੰਗ ਦੇ ਨਾਲ ਸਮਝ ਆ ਜਾਵੇ। ਪਰ ਇਹਨੂੰ ਸਮਝਣ ਦੇ ਵਾਸਤੇ ਵੀ ਤਾਂ ਜਾਣਾ ਪੈਂਦਾ ਸੀ, ਕਈ ਕਈ ਸਾਲ ਉਹਨਾਂ ਦੀ ਉਸਤਾਦਾਂ ਦੀ ਸੇਵਾ ਕਰਨੀ ਪੈਂਦੀ ਸੀ, ਤਾਂ ਕਰਕੇ ਜਾ ਕੇ ਕਥਾ ਜਾਂ ਵਿਚਾਰ ਆਉਂਦੀ ਸੀ ਔਰ ਸਮਝ ਲੱਗਦੀ ਸੀ। ਤੇ ਗੁਰਬਾਣੀ ਦੀ ਸੰਥਿਆ ਲੋਕ ਲਿਆ ਕਰਦੇ ਸਨ। ਹੁਣ ਤੇ ਸੰਥਿਆ ਕੋਈ ਦਿੰਦਾ ਨਹੀਂ ਤੇ ਕੋਈ ਲੈਂਦਾ ਨਹੀਂ, ਕੋਈ ਵਿਰਲੀ ਥਾਵਾਂ ਤੇ ਸੰਥਿਆਵਾਂ ਚੱਲਦੀਆਂ ਨੇ। ਇਸ ਲਈ ਬੜੇ ਧਿਆਨ ਦੇਣ ਯੋਗ ਗੱਲ ਹੈ ਕਿ ਵਿੱਦਿਆ ਨੂੰ, ਜੋ ਔਖੀ ਵਿੱਦਿਆ ਹੈ, ਬਿਖਮ ਵਿਚਾਰ, ਉਸ ਦਾ ਵਿਚਾਰ ਕਰਕੇ ਉਸ ਪਰਮੇਸ਼ਰ ਨੂੰ ਗਾਉਂਦੇ ਹਨ। ਹਾਂਜੀ, ਤੇ ਸਤਿਗੁਰ ਕਹਿੰਦੇ ਕਿ ਪਰਮਾਤਮਾ ਨੂੰ ਗਾਉਣਾ ਜਿਹੜਾ ਕੋਈ ਸੌਖਾ ਕੰਮ ਨਹੀਂ ਹੈ ਤੇ ਔਖਾ ਹੀ, ਪਰ ਆਪਣੇ ਢੰਗ ਦੇ ਨਾਲ, ਆਪਣੇ ਹਿਸਾਬ ਦੇ ਨਾਲ ਹਰ ਕੋਈ ਪਰਮਾਤਮਾ ਦੀ ਸਿਫਤ ਕਰਦਾ ਹੈ। ਬਾਕੀ ਮਹਾਰਾਜ ਕਹਿੰਦੇ ਜਿਹੜੀ ਵਿੱਦਿਆ ਦਾ ਵਿਚਾਰ ਕਰਨਾ, ਉਹ ਵੀ ਇੱਕ ਪਰੋਪਕਾਰ ਵਾਲਾ ਕੰਮ ਹੈ, ਉਹ ਵੀ ਪਰਮਾਤਮਾ ਦੀ ਇੱਕ ਤਰ੍ਹਾਂ ਦੀ ਸਿਫਤ ਹੈ। ਇਸ ਕਰਕੇ ਉਸ ਪਰਮੇਸ਼ਵਰ ਦੀ ਸਿਫਤ ਦਾ ਇੱਕ ਅੰਗ ਹੈ। ਗੁਰੂ ਸਾਹਿਬ ਕਹਿੰਦੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਿ ਪਰਉਪਕਾਰ ਵਾਲਾ ਕੰਮ ਹੈ ਭਾਈ ਵਿੱਦਿਆ ਦਾ ਵਿਚਾਰ ਕਰਨਾ, ਕਿਉਂਕਿ ਵਿੱਦਿਆ ਪੜ੍ਹਨ ਵਾਲੇ ਲੋਕਾਂ ਦੇ ਕੰਮ ਵੀ ਸਵਾਰਦੇ ਨੇ। ਵਿੱਦਿਆ ਪੜ੍ਹ ਕੇ ਲੋਕ ਡਾਕਟਰ ਬਣਦੇ ਆ ਤੇ ਕਈ ਬੜੇ ਭਲੇ ਪੁਰਸ਼ ਨੇ ਜਿਹੜੇ ਗਰੀਬਾਂ ਦਾ ਜਿਹੜਾ ਮੁਫਤ ਇਲਾਜ ਕਰ ਦਿੰਦੇ ਆ, ਥੋੜ੍ਹੇ ਪੈਸੇ ਲੈ ਕੇ ਵੀ ਇਲਾਜ ਕਰ ਦਿੰਦੇ, ਉਹ ਵੀ ਡਾਕਟਰ ਹਨ। ਇਸ ਕਰਕੇ ਬਹੁਤ ਸਾਰੇ ਪਰਉਪਕਾਰੀ ਸੱਜਣ ਹਨ ਜੋ ਵਿੱਦਿਆ ਦਾ ਉਪਯੋਗ ਕਰਕੇ ਤੇ ਉਸ ਨੂੰ ਪਰਉਪਕਾਰ ਦੇ ਹਿੱਤ ਹੰਢਾਉਂਦੇ ਹਨ। ਗਾਵੇ ਕੋ ਸਾਜ ਕਰੇ ਤਨ ਖੇਹ। ਕੋਈ ਮਾਲਕ ਦੀ ਇਸ ਵਡਿਆਈ ਨੂੰ ਗਾਉਂਦਾ ਹੈ ਕਿ ਪ੍ਰਮਾਤਮਾ ਪਹਿਲਾਂ ਸਾਰਿਆਂ ਨੂੰ ਸਿਰਜ ਦਿੰਦਾ ਹੈ ਤੇ ਫਿਰ ਸਾਰਿਆਂ ਦੇ ਸਰੀਰਾਂ ਦੇ ਨਾਸ ਕਰ ਦਿੰਦਾ ਹੈ, ਸਰੀਰਾਂ ਨੂੰ ਮਿਟਾ ਦਿੰਦਾ ਹੈ, ਖੇਹ ਬਣਾ ਦਿੰਦਾ ਹੈ। ਸੰਸਾਰ ਵਿੱਚ ਜਨਮ ਤੇ ਮਰਨ ਉਸ ਪਰਮੇਸ਼ਰ ਦੇ ਹੱਥ ਵਿੱਚ ਹੈ। ਇਸ ਵਡਿਆਈ ਨੂੰ ਗਾਉਂਦੇ ਹਨ। ਗਾਵੇ ਕੋ ਜਾਪੈ ਦਿਸੈ ਦੂਰ। ਕੋਈ ਪਰਮਾਤਮਾ ਨੂੰ ਇਸ ਤਰ੍ਹਾਂ ਗਾ ਰਿਹਾ ਕਿ ਪਰਮਾਤਮਾ ਤੇ ਬਹੁਤ ਦੂਰ ਹੈ, ਤੇ ਕੋਈ ਸਾਨੂੰ ਤੇ ਪਰਮਾਤਮਾ ਦੂਰ ਦਿਸਦਾ, ਕਿਉਂਕਿ ਨੇੜੇ ਤਾਂ ਸਾਨੂੰ ਦਿਸਦਾ ਨਹੀਂ, ਤਾਂ ਦੂਰ ਸਮਝ ਕੇ ਗਾਉਂਦੇ ਹਨ ਉਸ ਮਾਲਕ ਨੂੰ। ਗਾਵੇ ਕੋ ਵੇਖੈ ਹਾਜ਼ਰਾ ਹਦੂਰ। ਦੂਰ ਕਿਵੇਂ ਸਮਝਦੇ ਨੇ ਕਿ ਭਾਈ ਪਰਮਾਤਮਾ ਤੇ ਕਿਸੇ ਬੈਕੁੰਠ ਦੇ ਵਿੱਚ ਬੈਠਾ, ਕਿਸੇ ਹੋਰ ਥਾਂ ਤੇ ਬੈਠਿਆ ਭਾਈ। ਪਰ ਗੁਰੂ ਸਾਹਿਬ ਕਹਿੰਦੇ ਭਾਈ ਨਹੀਂ, ਉਹ ਪਰਮਾਤਮਾ ਤੇ ਜਹ ਜਹ ਪੇਖੋਂ ਤਹ ਹਜੂਰ, ਦੂਰ ਕਤੋ ਨਾ ਜਾਈ। ਗੁਰੂ ਸਾਹਿਬ ਕਹਿੰਦੇ ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ।
ਉਹ ਪਰਮਾਤਮਾ ਤੇ ਹਰ ਥਾਂ ਤੇ ਰਵਿਆ ਹੋਇਆ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਬਚਨ ਹੈ, ਜਹ ਜਹ ਪੇਖੋਂ ਤਹ ਹਜੂਰ ਦੂਰ ਕਤੋ ਨਾ ਜਾਈ। ਭਾਈ ਦੂਰ ਨਹੀਂ ਹੈ ਕਿਸੇ ਤੋਂ, ਇਸ ਕਰਕੇ ਕੋਈ ਉਸ ਮਾਲਕ ਨੂੰ ਗਾਵੇ ਕੋ ਵੇਖੈ ਹਾਜ਼ਰਾ ਹਜੂਰ, ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾਪ ਸਾਹਿਬ ਦੇ ਵਿੱਚ ਵਚਨ ਕੀਤੇ ਕਿ ਸਦਾ ਹੀ ਪਰਮਾਤਮਾ ਸਾਡੇ ਨਾਲ ਹੈ, ਸੋ ਪ੍ਰਭ ਤੇਰੇ ਸਦਾ ਨਾਲ ਹੈ, ਕਹਿ ਕਿੱਥੈ ਹਰ ਪੈ ਨਸੀਏ। ਗੁਰੂ ਸਾਹਿਬ ਕਹਿੰਦੇ ਸਦਾ ਹੀ ਤੇਰੇ ਨਾਲ ਹੈ ਭਾਈ, ਤੇ ਉਸ ਪਰਮਾਤਮਾ ਨੂੰ ਸਦਾ ਅੰਗ ਸੰਗ ਕਰਕੇ ਜਾਣ, ਜਾਰਾਂ ਜ਼ਹੂਰ ਤੇ ਹਾਜ਼ਰਾਂ ਹਜ਼ੂਰ ਸਮਝ। ਤੇ ਇਸ ਤਰ੍ਹਾਂ ਸਮਝਣ ਵਾਲੇ ਲੋਕ ਫਿਰ ਕਦੇ ਮਾੜੇ ਕੰਮ ਨਹੀਂ ਕਰਦੇ, ਵਿਕਾਰਾਂ ਵਿੱਚ ਖਚਤ ਨਹੀਂ ਹੁੰਦੇ। ਉਹ ਪਰਮਾਤਮਾ ਦੀ ਸਿਫਤ ਕਰਦੇ ਹਨ ਕਿ ਪਰਮਾਤਮਾ ਸਦਾ ਹੀ ਹਾਜ਼ਰ ਨਾਜ਼ਰ ਹੈ, ਹਰ ਥਾਂ ਤੇ ਵਿਆਪਕ ਹੈ। ਕਥਨਾ ਕਥੀ ਨ ਆਵੇ ਤੋਟ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਕਹਿਣ ਵਾਲੇ ਕਹਿਣ ਵਾਲਿਆਂ ਦੀ ਕੋਈ ਕਥ ਨਹੀਂ, ਜੋ ਕਹਿ ਰਹੇ ਨੇ, ਜੋ ਗੱਲ ਕਰ ਰਹੇ ਨੇ, ਉਹਨਾਂ ਦੀ ਕੋਈ ਤੋਟ ਨਹੀਂ ਆਉਂਦੀ, ਕਿਉਂਕਿ ਬਹੁਤ ਸਾਰੇ ਗਾਉਣ ਵਾਲੇ ਹਨ, ਕੋਈ ਇੱਕ ਦੋ ਨਹੀਂ, ਬਹੁਤ ਸਾਰੇ ਪਰਮਾਤਮਾ ਨੂੰ ਗਾਉਂਦੇ ਹਨ। ਜਿਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ, ਗਾਉਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ, ਗਾਉਣ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ, ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ, ਗਾਉਣ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਅੰਦਰ ਨਾਲੇ, ਗਾਵਣ ਤੁਧਨੋ ਸਿੱਧ ਸਮਾਧੀ ਅੰਦਰ, ਗਾਵਣ ਤੁਧਨੋ ਸਾਧ ਵਿਚਾਰੇ, ਗਾਵਣ ਤੁਧਨੋ ਯਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ, ਗਾਵਣ ਤੁਧਨੋ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ, ਗਾਵਣ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮਛ ਪਇਆਲੇ, ਗਾਵਣ ਤੁਧਨੋ ਰਤਨ ਉਪਾਏ ਤੇਰੇ ਅੜਸਠ ਤੀਰਥ ਨਾਲੇ, ਗਾਵਣ ਤੁਧਨੋ ਜੋਧ ਮਹਾਬਲ ਸੂਰਾ, ਗਾਵਣ ਤੁਧਨੋ ਖਾਣੀ ਚਾਰੇ, ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਫਿਰ ਅੱਗੇ ਸਤਿਗੁਰੂ ਕਹਿੰਦੇ, ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਸੇਈ ਤੁਧਨੋ ਗਾਵਣ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਤੁਧਨੋ ਗਾਵਣ ਸੇ ਮੈਂ ਚਿਤ ਨ ਆਵਣ, ਨਾਨਕ ਕਿਆ ਵਿਚਾਰੇ। ਐ ਵਾਹਿਗੁਰੂ ਜੀ, ਉਹੀ ਤੈਨੂੰ ਗਾਉਂਦੇ ਹਨ ਜੋ ਤੈਨੂੰ ਚੰਗੇ ਲੱਗਦੇ ਨੇ। ਇਸ ਕਰਕੇ ਪਾਣੀ ਵੀ ਤੈਨੂੰ ਗਾ ਰਿਹਾ, ਇਹ ਪਵਨ ਵੀ ਤੈਨੂੰ ਗਾ ਰਹੀ ਹੈ, ਤੈਨੂੰ ਬੈਸੰਤਰ ਅਗਨੀ ਵੀ ਤੈਨੂੰ ਹੀ ਗਾ ਰਹੀ ਹੈ ਪਰਮੇਸ਼ਵਰ ਜੀ, ਤੇ ਤੈਨੂੰ ਵਿਸ਼ਨੂੰ ਭਗਵਾਨ ਵੀ ਗਾ ਰਿਹਾ, ਸ਼ਿਵ ਜੀ ਵੀ ਤੈਨੂੰ ਗਾ ਰਿਹਾ, ਦੇਵੀ ਵੀ ਤੈਨੂੰ ਗਾ ਰਹੀ ਹੈ ਪਰਮੇਸ਼ਵਰ ਜੀ, ਇੰਦਰ ਵੀ ਤੈਨੂੰ ਗਾ ਰਿਹਾ। ਦੇਖੋ ਕਿੰਨਾ ਮਹਾਰਾਜ ਜੀ ਨੇ ਗਿਣਾ ਦਿੱਤਾ। ਫਿਰ ਕਹਿੰਦੇ ਉਹ ਚੰਗੇ ਜੋ ਤੈਨੂੰ ਚੰਗੇ ਲੱਗਦੇ ਨੇ ਉਹ ਤੈਨੂੰ ਗਾਉਂਦੇ ਹਨ। ਜੇ ਤੇਰੇ ਮਨ ਨੂੰ ਜਿਹੜੇ ਭਗਤ ਜਿਹੜੇ ਉਹ ਰਸਾਲੇ ਰਸ ਨਾਲ ਜੁੜੇ ਹੋਏ, ਬਾਣੀ ਦੇ ਰਸ ਦੇ ਨਾਲ ਭਰੇ ਹੋਏ ਨੇ, ਤੇ ਹੋਰ ਪਤਾ ਨਹੀਂ ਕਿੰਨੇ ਕੁ ਗਾਉਂਦੇ ਨੇ, ਮੇਰੇ ਚਿੱਤ ਵਿੱਚ ਨਹੀਂ, ਮੈਨੂੰ ਯਾਦ ਨਹੀਂ। ਇਸ ਕਰਕੇ ਸਤਿਗੁਰੂ ਕਹਿੰਦੇ ਵਾਹਿਗੁਰੂ ਜੀ, ਕਥ ਕਥ ਕਥੀ ਕੋਟੀ ਕੋਟ ਕੋਟ, ਗਾਉਣ ਵਾਲਿਆਂ ਦੀ ਕੋਈ ਕਮੀ ਨਹੀਂ। ਤੇ ਕਥ ਇੱਕ ਵਾਰੀ ਕਹਿ ਦਿੱਤਾ ਜਿਨ੍ਹਾਂ ਨੇ, ਤੇ ਕਥ ਦੂਜੀ ਵਾਰੀ ਆਖਿਆ। ਮਹਾਰਾਜ ਕਹਿੰਦੇ ਬਾਰ-ਬਾਰ ਤੈਨੂੰ ਗਾਇਆ ਕਥੀ, ਉਹਨਾਂ ਦੇ ਗਾਉਣ ਦੇ ਢੰਗ ਨੂੰ ਅੱਗੇ ਵਧਾਇਆ, ਉਹ ਵੀ ਤੈਨੂੰ ਗਾਉਂਦੇ ਹਨ। ਪਰਮੇਸ਼ਵਰ ਜੀ ਕੋਟੀ ਕਿੰਨੇ ਹੀ ਚੋਟੀ ਦੇ ਵਿਦਵਾਨ, ਇੱਥੇ ਕੋਟੀ ਦੇ ਭਾਵ ਹੈ ਚੋਟੀ ਦੇ ਵਿਦਵਾਨ, ਚੋਟੀ ਦੇ ਭਗਤ ਗਣ, ਚੋਟੀ ਚੋਟੀ ਦੇ ਬ੍ਰਹਮ ਗਿਆਨੀ, ਚੋਟੀ ਦੇ ਪਰਮੇਸ਼ਵਰ ਦੇ ਸਿਮਰਨ ਕਰਨ ਵਾਲੇ ਮਹਾਪੁਰਸ਼, ਸੰਤ, ਜੋਗੀ, ਯਤੀ, ਤਪੀ, ਇਹ ਸਾਰੇ ਤੈਨੂੰ ਗਾਉਂਦੇ ਹਨ। ਫਿਰ ਕਹਿੰਦੇ ਕੋਟ ਕਰੋੜਾਂ ਹੀ, ਜਿਹੜਾ ਅੰਤ ਨਹੀਂ ਹੈ, ਜੋ ਗਿਣਤੀ ਤੋਂ ਪਰੇ ਹਨ। ਐ ਪਰਮੇਸ਼ਵਰ ਜੀ ਕੀ ਗਾਉਂਦੇ ਹਨ? ਦੇਂਦਾ ਦੇ ਲੈਂਦੇ ਥਕ ਪਾਹੇ, ਕਿ ਦੇਣ ਵਾਲਾ ਪਰਮੇਸ਼ਵਰ ਦੇ ਰਿਹਾ ਸਾਰਿਆਂ ਨੂੰ, ਲੈਣ ਵਾਲੇ ਜਿਹੜੇ ਨੇ ਉਹ ਥੱਕ ਪਾਏ, ਉਹ ਥੱਕ ਜਾਂਦੇ ਨੇ। ਪਰਮਾਤਮਾ ਦਿੰਦਾ ਰਹਿੰਦਾ, ਦਿੰਦਾ ਰਹਿੰਦਾ, ਦਿੰਦਾ ਰਹਿੰਦਾ, ਦਿੰਦਾ ਰਹਿੰਦਾ, ਤੇ ਲੈਣ ਵਾਲੇ ਜਿਹੜੇ ਆਖਰ ਲੈ ਲੈ ਕੇ ਚਲੇ ਜਾਂਦੇ ਸੰਸਾਰ ਵਿੱਚੋਂ। ਉਹ ਪਰਮੇਸ਼ਵਰ ਨੇ ਦੇਖੋ ਕਦੋਂ ਦਾ ਸੰਸਾਰ ਬਣਿਆ, ਉਦੋਂ ਤੋਂ ਹੀ ਪਰਮਾਤਮਾ ਦਾਤਾਂ ਦੇਈ ਜਾਂਦਾ ਸਾਰਿਆਂ ਨੂੰ। ਤੇ ਜੀਵ ਜਿਹੜੇ ਆਉਂਦੇ ਨੇ ਤੇ ਖਾਂਦੇ ਪੀਂਦੇ ਆ, ਭੋਗਦੇ ਆ ਪਰਮਾਤਮਾ ਦੀ ਦਿੱਤੀ ਦਾਤਾਂ ਨੂੰ, ਤੇ ਫਿਰ ਸੰਸਾਰ ਤੋਂ ਕੂਚ ਕਰ ਜਾਂਦੇ ਨੇ। ਫਿਰ ਨਵੇਂ ਆਉਂਦੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਦੇਈ ਜਾਂਦਾ। ਕਦੇ ਕਿਸੇ ਨੂੰ ਗਿਣਾਉਂਦਾ ਨਹੀਂ, ਕਦੇ ਕਹਿੰਦਾ ਨਹੀਂ ਵੀ ਮੈਂ ਤੈਨੂੰ ਦਿੱਤਾ। ਲੈਣ ਵਾਲੇ ਜ਼ਰੂਰ ਬੇਸ਼ੁਕਰੇ ਹੋ ਜਾਂਦੇ ਨੇ, ਪਰ ਪਰਮਾਤਮਾ ਸਾਰਿਆਂ ਨੂੰ ਦਿੰਦਾ ਹੈ। ਜੁਗਾਂ ਜੁਗੰਤਰ ਖਾਈ ਖਾਏ, ਜੁਗਾਂ ਜੁਗੰਤਰਾਂ ਤੋਂ ਕੋਈ ਅੰਤ ਹੈ ਵੀ ਕਦੋਂ ਦੀ ਧਰਤੀ ਬਣੀ ਹੈ ਤੇ ਕਦੋਂ ਦੇ ਜੀਵ ਪੈਦਾ ਹੋਏ ਨੇ। ਇਕੱਲੇ ਮਨੁੱਖ ਨੂੰ ਨਹੀਂ, ਜਿੰਨੇ ਵੀ ਲੱਖ ਚੌਰਾਸੀ ਜੋਨ ਉਪਾਈ, ਰਿਜ਼ਕ ਦਿਆ ਸਭਹੂ ਕੋ ਤਦਕਾ। ਚੁਰਾਸੀ ਲੱਖ ਜੋਨੀਆਂ ਪ੍ਰਮਾਤਮਾ ਜੀ ਤੁਸੀਂ ਪੈਦਾ ਕੀਤੀ ਤੇ ਉਦੋਂ ਤੋਂ ਹੀ ਉਹਨਾਂ ਨੂੰ ਤੁਸੀਂ ਰਿਜ਼ਕ ਦੇ ਰਹੇ ਹੋ। ਹਾਂਜੀ, ਤੇ ਸਾਰੇ ਦੇਖੋ ਕਿੰਨੇ ਜਲ ਵਿੱਚ ਨੇ, ਕਿੰਨੇ ਥਲ ਵਿੱਚ ਨੇ। ਹਾਂਜੀ, ਤੇ ਕਿੰਨੇ ਜਿਹੜੇ ਹਨ ਪਰਮੇਸ਼ਵਰ ਨੇ ਕਿਹਾ ਧਰਤੀ ਦੇ ਅੰਦਰ ਉਤਬਜ ਹਨ, ਕਿਤਨੇ ਜਿਹੜੇ ਸੇਤਜ ਹਨ, ਤੇ ਕੋਈ ਗਿਣਤੀ ਤੋਂ ਪਰੇ ਇਹਨਾਂ ਦੀ ਗਿਣਤੀ ਵੀ ਨਹੀਂ ਹੈ। ਇਸ ਕਰਕੇ ਮਹਾਰਾਜ ਨੇ ਇਹਨਾਂ ਨੂੰ ਕੋਟੀ ਕਿਹਾ ਕਿ ਕਿੰਨੇ ਹੀ ਕਰੋੜਾਂ ਨੇ, ਕੋਈ ਬੇਅੰਤ ਹਨ, ਇਹਨਾਂ ਦੀ ਕੋਈ ਸੀਮਾ ਨਹੀਂ, ਇਹਨਾਂ ਦੀ ਕੋਈ ਗਿਣਤੀ ਮਿਣਤੀ ਨਹੀਂ, ਤੇ ਖਾਈ ਜਾਂਦੇ ਹਨ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ। ਹੁਕਮੀ ਪਰਮਾਤਮਾ ਜੀ ਸਾਰਿਆਂ ਨੂੰ ਆਪਣੇ ਹੁਕਮ ਦੇ ਵਿੱਚ ਚਲਾਉਂਦਾ ਹੈ, ਤੇ ਜਿਹੜੇ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਹਨ ਉਹਨਾਂ ਨੂੰ ਦੇਖ ਕੇ ਮਾਲਕ ਉਹਨਾਂ ਤੇ ਆਪਣੀ ਖੁਸ਼ੀ ਕਰਦਾ ਹੈ, ਉਹਨਾਂ ਤੇ ਵਿਕਸਦਾ ਹੈ ਪਰਮਾਤਮਾ ਜੀ। ਜਿਹੜੇ ਪਰਮਾਤਮਾ ਦੀ ਰਜ਼ਾ ਨੂੰ ਜਾਣਦੇ ਹਨ ਤੇ ਰਜ਼ਾ ਵਿੱਚ ਰਹਿੰਦੇ ਨੇ, ਉਹਨਾਂ ਤੇ ਉਹ ਪਰਮਾਤਮਾ ਜੀ ਦਿਆਲੂ ਹੁੰਦਾ ਹੈ। ਨਾਨਕ ਬਿਗਸੈ, ਬਿਗਸਦਾ ਭਾਵ ਸਤਿਗੁਰੂ ਜੀ ਆਪਣੇ ਨਾਮ ਦੀ ਮੋਹਰ ਲਾ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਵਚਨ ਕਰਦੇ ਹਨ ਕਿ ਪਰਮਾਤਮਾ ਫਿਰ ਉਹਨਾਂ ਤੇ ਪ੍ਰਸੰਨ ਹੁੰਦਾ, ਖੁਸ਼ ਹੁੰਦਾ। ਜਿਹੜੇ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਨੇ ਉਹ ਬੇਪਰਵਾਹ, ਨਾ ਕਿਸੇ ਦੀ ਪਰਵਾਹ ਕਰਨ ਵਾਲਾ, ਉਹ ਬੇਪਰਵਾਹ, ਜਿਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿਸੇ ਚੀਜ਼ ਦੀ, ਉਹ ਪਰਮਾਤਮਾ ਉਹ ਖੁਸ਼ ਹੁੰਦਾ, ਉਹਨਾਂ ਤੇ ਆਪਣੀ ਮਿਹਰ ਕਰਦਾ। ਇਸ ਤਰ੍ਹਾਂ ਅੱਜ ਤੀਜੀ ਪੌੜੀ ਦੀ ਜਿਹੜੀ ਹੈ ਇਹ ਵਿਚਾਰ ਆਪਾਂ ਕੀਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਅਗਲੀ ਪੌੜੀ ਆਪਾਂ ਫਿਰ ਛੇਤੀ ਜਿਹੜਾ ਉਹ ਉਹਦੀ ਵਿਚਾਰ ਵੀ ਜੁੜਾਂਗੇ ਜੀ। ਆਪ ਜੀ ਸਾਰਿਆਂ ਦਾ ਧੰਨਵਾਦ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ, ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਉਹ ਸੱਚਾ ਸਾਹਿਬ ਹੈ, ਸੱਚਾ ਹੀ ਉਸ ਦਾ ਨਾਮ ਹੈ ਤੇ ਉਹਦੀ ਬੋਲੀ ਕੀ ਹੈ, ਭਾਖਿਆ ਉਹਦੀ ਭਾਸ਼ਾ ਕੀ ਹੈ। ਜਿਸ ਤਰ੍ਹਾਂ ਸੰਸਾਰ ਵਿੱਚ ਸਾਰੀਆਂ ਭਾਸ਼ਾਵਾਂ ਨੇ, ਕਿਤੇ ਕੋਈ ਕੋਈ ਜ਼ਬਾਨ ਬੋਲਦਾ, ਕਿਤੇ ਕੋਈ ਜ਼ਬਾਨ ਬੋਲਦਾ ਤੇ ਸਮਝਦਾ। ਤੇ ਵਾਹਿਗੁਰੂ ਕਹਿੰਦੇ, ਸਤਿਗੁਰੂ ਜੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਵਚਨ ਕਰਦੇ ਨੇ, ਉਸ ਪਰਮਾਤਮਾ ਦੀ ਜਿਹੜੀ ਭਾਖਿਆ ਉਹ ਭਾਵ ਦੀ ਭਾਖਿਆ, ਪਰਮਾਤਮਾ ਭਾਵ ਦੀ ਭਾਖਿਆ ਸਮਝਦਾ ਤੇ ਭਾਵ ਦੀ ਭਾਖਿਆ ਹੀ ਬੋਲਦਾ। ਇਸ ਕਰਕੇ ਭਾਵ ਕਹਿੰਦੇ ਪਿਆਰ ਨੂੰ, ਭਾਖਿਆ ਭਾਵ ਅਪਾਰ, ਅਪਾਰ ਭਾਵ ਵਾਲਾ, ਅਪਾਰ ਪਿਆਰ ਵਾਲਾ, ਪਿਆਰ ਦੇ ਨਾਲ ਭਰਿਆ ਹੋਇਆ ਪਰਮੇਸ਼ਵਰ। ਉਹ ਸਤਿਗੁਰੂ ਜੀ ਕਹਿੰਦੇ ਸੱਚਾ ਉਸ ਦਾ ਨਾਮ ਹੈ ਤੇ ਉਹ ਆਪ ਵੀ ਸੱਚਾ ਹੈ। ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਆਖਦੇ ਹਨ ਪਰਮਾਤਮਾ ਨੂੰ ਜੀਵ ਜੰਤ ਸਾਰੇ ਹੀ ਇਸ ਤਰ੍ਹਾਂ ਕਹਿੰਦੇ, ਵਾਹਿਗੁਰੂ ਜੀ ਸਾਨੂੰ ਦੇ। ਉਹ ਗੁਰੂ ਸਾਹਿਬ ਕਹਿੰਦੇ ਵੀ ਵੇਖੋ, ਕੋਈ ਇੱਕ ਜ਼ਬਾਨ ਹੋਵੇ ਤਾਂ ਕਿਸੇ ਇੱਕ ਜ਼ਬਾਨ ਨੂੰ ਪਰਮਾਤਮਾ ਸਮਝ ਲਵੇ। ਉਹ ਜਿੰਨੇ ਜੀਵ ਹਨ ਉਹਨਾਂ ਦੀ ਵੱਖਰੀ ਵੱਖਰੀ ਜਿਹੜੀ ਜ਼ਬਾਨਾਂ ਹਨ, ਜਿਹੜੇ ਮਨੁੱਖ ਜਿਹੜੇ ਨੇ ਉਹਨਾਂ ਦੀ ਵੀ ਕੋਈ ਗਿਣਤੀ ਮਿਣਤੀ ਨਹੀਂ। ਕਿੰਨੇ ਦੇਸ਼ ਨੇ, ਕਿੰਨੇ ਦੇਸ਼ਾਂ ਵਿੱਚ ਇੱਕ ਇੱਕ ਦੇਸ਼ ਵਿੱਚ ਕਈ ਕਈ ਜ਼ਬਾਨਾਂ, ਕਈ ਕਈ ਭਾਸ਼ਾਵਾਂ ਨੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿੰਨੇ ਜੀਵ ਜੰਤ ਨੇ, ਚੁਰਾਸੀ ਲੱਖ ਜੀਵ ਜੰਤ ਨੇ, ਉਹਨਾਂ ਚੁਰਾਸੀ ਲੱਖਾਂ ਦੀ ਕਿੰਨੀ ਜਿਹੜੀ ਹੈ ਅਪਾਰ ਹੀ ਬੇਅੰਤ ਭਾਸ਼ਾਵਾਂ ਨੇ, ਕੋਈ ਅੰਤ ਨਹੀਂ। ਪਰ ਪਰਮਾਤਮਾ ਸਭ ਦੀਆਂ ਗੱਲਾਂ ਜਾਣਦਾ, ਸਭ ਦੇ ਦਿਲ ਦੀਆਂ ਗੱਲਾਂ ਜਾਣਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਸਾਰੇ ਹੀ ਜੀਵ ਉਹ ਰੱਬ ਦੇ ਕੋਲੋਂ ਮੰਗਦੇ ਹਨ, ਆਖਦੇ ਹਨ ਇਹ ਵਾਹਿਗੁਰੂ ਜੀ ਸਾਨੂੰ ਬਖਸ਼ਿਸ਼ ਕਰੋ, ਸਾਨੂੰ ਦੇਣਾ ਕਰੋ। ਤੇ ਫਿਰ ਮਹਾਰਾਜ ਜੀ ਉਹਨਾਂ ਨੂੰ ਦਾਤਾਂ ਦਿੰਦਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਗੁਰੂ ਨਾਨਕ ਦੇਵ ਨਾਨਕ ਦੇਵ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਿ ਮੇਰਾ ਸਾਹਿਬ ਨਿਤ ਹੀ ਨਵਾਂ ਹੈ, ਕਿਉਂਕਿ ਹਰ ਰੋਜ਼ ਰਿਜ਼ਕ ਦਿੰਦਾ ਹੈ ਜੀ। ਅੱਜ ਦੇ ਰਿਜ਼ਕ ਨੂੰ ਭੁੱਲ ਜਾਂਦਾ, ਫਿਰ ਦੂਜੇ ਦਿਨ ਫਿਰ ਸ਼ੁਰੂ ਕਰ ਦਿੰਦਾ। ਕੋਈ ਇਹ ਨਹੀਂ ਕਹਿੰਦਾ ਵੀ ਕੱਲ੍ਹ ਦਾ ਰਿਜ਼ਕ ਮੈਂ ਦਿੱਤਾ, ਤੂੰ ਫਿਰ ਮੰਗਣ ਵਾਸਤੇ ਆ ਗਿਆ। ਕਿਸੇ ਨੂੰ ਨਹੀਂ ਕਹਿੰਦਾ, ਉਹ ਸਾਰਿਆਂ ਨੂੰ ਦਿੰਦਾ ਜਿਹੜੇ ਮੰਗਦੇ ਨੇ। ਵਾਹਿਗੁਰੂ ਜੀ ਉਹ ਮੇਰੇ ਮਹਾਰਾਜ ਜੀ ਮਾਲਕ ਜੀ ਬਖਸ਼ਿਸ਼ ਕਰਦੇ ਹਨ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਸਦਾ ਹੀ ਦਾਤਾਰ ਹੈ, ਦਾਤਾਂ ਕਰਨ ਵਾਲਾ। ਆਖੈ ਮੰਗੈ ਦੇਹ ਦੇਹ, ਆਖਦੇ ਹਨ ਉਹਦੇ ਕੋਲੋਂ ਮੰਗਦੇ ਹਨ, ਐ ਵਾਹਿਗੁਰੂ ਜੀ ਸਾਨੂੰ ਬਖਸ਼ਿਸ਼ ਕਰੋ, ਸਾਨੂੰ ਦਿਓ। ਤੇ ਵਾਹਿਗੁਰੂ ਜੀ ਫਿਰ ਦਾਤਾਂ ਕਰਦੇ ਹਨ।
ਫਿਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਹੁਣ ਦੇਖੋ ਦੋ ਲਫ਼ਜ਼ ਨੇ ਤੇ ਇਹਨਾਂ ਨੂੰ ਆਪਾਂ ਵੱਖਰੇ ਵੱਖਰੇ ਪੜ੍ਹਨਾ। ਫੇਰ ਕੇ ਅੱਗੇ ਰਖੀਏ, ਵੀ ਜਦੋਂ ਦਾਤਾਂ ਦਿੰਦਾ ਹੈ ਉਹ ਐਡਾ ਵੱਡਾ ਦਾਤਾਰ, ਤੇ ਇੱਕ ਦਾਤ ਨਹੀਂ ਕਿੰਨੀਆਂ ਵਾਂ ਦਾਤਾਂ ਵਾਂ ਸਾਨੂੰ ਦਿੰਦਾ, ਜੋ ਵੀ ਮੰਗਦਿਆਂ ਦਿੰਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਫਿਰ ਸਾਡਾ ਕੀ ਹੱਕ ਬਣਦਾ? ਉਹ ਦਾਤਾਂ ਸਾਨੂੰ ਦਿੰਦਾ ਪਿਆ ਤੇ ਸਾਡਾ ਵੀ ਕੋਈ ਹੱਕ ਬਣਦਾ ਕਿ ਉਸ ਪਰਮਾਤਮਾ ਦੇ ਅੱਗੇ ਕੁਛ ਰੱਖੀਏ, ਜਿਸ ਨੂੰ ਮਹਾਰਾਜ ਜੀ ਕਹਿੰਦੇ ਸਾਨੂੰ ਦਰਬਾਰ ਦੇ ਦਰਸ਼ਨ ਹੋਣ, ਉਸ ਪਰਮਾਤਮਾ ਦਾ ਦੀਦਾਰ ਹੋ ਜਾਵੇ। ਐਸੀ ਕੀ ਵਸਤੂ ਉਸ ਮਾਲਕ ਨੂੰ ਅਸੀਂ ਭੇਟ ਕਰੀਏ। ਮੂੰਹੋਂ ਕੇ ਬੋਲਣ ਬੋਲੀਐ ਜੇ ਸੁਣ ਧਰੇ ਪਿਆਰ। ਤੇ ਮੂੰਹ ਦੇ ਵਿੱਚੋਂ ਐਸੇ ਕਿਹੜੇ ਬਚਨ ਕੱਢੀਏ ਕਿ ਜਿਨ੍ਹਾਂ ਨੂੰ ਸੁਣ ਕੇ ਉਹ ਮਾਲਕ ਸਾਡੇ ਤੇ ਖੁਸ਼ੀ ਹੋ ਜਾਵੇ, ਮਾਲਕ ਸਾਡੇ ਤੇ ਮਿਹਰ ਕਰ ਦੇਵੇ। ਐਸੇ ਕਿਹੜੇ ਬਚਨ ਆਪਾਂ ਆਪਣੇ ਮੂੰਹੋਂ ਕੱਢੀਏ? ਕਿਉਂਕਿ ਸਤਿਗੁਰ ਕਹਿੰਦੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਤੇ ਜਦੋਂ ਆਪ ਮਿੱਠ ਬੋਲੜਾ ਸੁਆਮੀ ਮਿੱਠੇ ਬੋਲ ਬੋਲਦਾ ਹੈ ਤੇ ਫਿਰ ਸਾਡੇ ਮੂੰਹੋਂ ਨਿਕਲੇ ਹੋਏ ਕੌੜੇ ਬੋਲ ਵੀ ਉਹਨੂੰ ਚੰਗੇ ਨਹੀਂ ਲੱਗਦੇ। ਉਹ ਪਰਮਾਤਮਾ ਮਿੱਠੇ ਬੋਲਾਂ ਦਾ ਧਣੀ ਹੈ ਤੇ ਉਹਨੂੰ ਮਿੱਠੇ ਬੋਲ ਹੀ ਚੰਗੇ ਲੱਗਦੇ ਨੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਮੂੰਹ ਦੇ ਵਿੱਚੋਂ ਐਸੇ ਲਫ਼ਜ਼ ਕੱਢਿਆ ਕਰੋ ਗੁਰਮੁਖੋ, ਜਿਨ੍ਹਾਂ ਨੂੰ ਸੁਣ ਕੇ ਉਹ ਮਾਲਕ ਪਿਆਰ ਕਰਨ ਲੱਗ ਜਾਵੇ। ਕਿਉਂਕਿ ਦੇਖੋ ਹਰ ਵੇਲੇ ਸਾਡੇ ਨਾਲ ਹੈ। ਹੈਂ ਜੀ, ਇਹ ਗੱਲ ਨੂੰ ਸਮਝੀਏ ਆਪਾਂ। ਆਪਾਂ ਜਿੱਥੇ ਵੀ ਰਹਿੰਦੇ ਹਾਂ, ਜਿੱਥੇ ਜਾਂਦੇ ਹਾਂ, ਆਉਂਦੇ ਹਾਂ, ਜਾਂਦੇ ਹਾਂ, ਤੇ ਉੱਥੇ ਅਸੀਂ ਆਪਣੇ ਜਿਹੜੀ ਜ਼ਬਾਨ ਤੇ ਕੰਟਰੋਲ ਰੱਖੀਏ, ਮੂੰਹ ਦੇ ਵਿੱਚੋਂ ਐਸੇ ਲਫ਼ਜ਼ ਬੋਲੀਏ ਕਿ ਆਪਣਾ ਵਾਹਿਗੁਰੂ ਸੁਣਦਾ ਹੈ ਭਾਈ, ਤੇ ਮਾੜੇ ਬਚਨ ਨਾ ਕੱਢੀਏ, ਚੰਗੇ ਬਚਨ ਬੋਲੀਏ। ਉਹਨੂੰ ਜਿੱਥੇ ਵੀ ਜਾਈਏ, ਜਿਹਦੇ ਨਾਲ ਵੀ ਗੱਲ ਕਰੀਏ, ਭਾਵੇਂ ਵੱਡੇ ਨਾਲ, ਭਾਵੇਂ ਛੋਟੇ ਨਾਲ, ਚੰਗੇ ਨਾਲ, ਮਾੜੇ ਨਾਲ, ਭਾਵੇਂ ਬੱਚੇ ਨਾਲ ਕਰੀਏ, ਵੱਡੇ ਬਜ਼ੁਰਗਾਂ ਨਾਲ ਕਰੀਏ, ਸਤਿਕਾਰ ਦੇ ਨਾਲ ਕਰੀਏ ਤੇ ਵਧੀਆ ਢੰਗ ਦੇ ਨਾਲ ਕਰੀਏ, ਬੋਲੀਏ ਚੰਗੀ ਤਰ੍ਹਾਂ। ਹਾਂਜੀ, ਚੰਗਾ ਬੋਲ ਬੋਲੀਏ ਕਿ ਸਾਨੂੰ ਇਹ ਸਮਝ ਹੋਵੇ ਕਿ ਮਾਲਕ ਸਾਡੇ ਨਾਲ ਹੈ, ਸੁਣਦਾ ਪਿਆ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਤੇ ਜਦੋਂ ਦੇਖੋ ਸਾਡਾ ਕੀ ਸੁਭਾਅ ਹੈ ਕਿ ਜਦੋਂ ਕੋਈ ਚੰਗਾ ਬਾਹਰਲਾ ਕੋਈ ਬੰਦਾ ਆਉਂਦਾ ਤੇ ਅਸੀਂ ਉਹਦੇ ਨਾਲ ਬੜੀ ਚੰਗੀ ਗੱਲ ਕਰਦੇ ਹਾਂ, ਤੇ ਸਾਡੇ ਨਾਲ ਰਹਿਣ ਵਾਲੇ ਜਿਹੜੇ ਸਾਥੀ ਸਾਡੇ ਜਾਂ ਸਾਡਾ ਆਪਣਾ ਪਰਿਵਾਰ, ਉਹਨਾਂ ਦੇ ਨਾਲ ਸਾਡਾ ਵਤੀਰਾ ਚੰਗਾ ਨਹੀਂ ਹੁੰਦਾ। ਸਾਰਿਆਂ ਦੀ ਤਾਂ ਇੱਕ ਗੱਲ ਨਹੀਂ ਆ, ਵੱਖਰੇ ਵੱਖਰੇ ਲੋਕ ਨੇ ਤੇ ਉਹਨਾਂ ਤੋਂ ਉਹਨਾਂ ਦਾ ਸੁਭਾਅ ਹੈ। ਪਰ ਗੁਰੂ ਸਾਹਿਬ ਕਹਿੰਦੇ ਵੀ ਦੇਖੋ ਆਪਣਾ ਸੁਭਾਅ ਐਸਾ ਬਣਾ ਲਓ ਕਿ ਉਸ ਮਾਲਕ ਨੂੰ ਹਾਜ਼ਰ ਨਾਜ਼ਰ ਸਮਝੋ ਕਿ ਜੇ ਕਿਸੇ ਬੱਚੇ ਨਾਲ ਵੀ ਗੱਲ ਕਰਦੇ ਹੋ ਤੇ ਉਹਦੇ ਨਾਲ ਵੀ ਚੰਗੀ ਕਰੋ ਗੱਲ, ਤੇ ਜੇ ਵੱਡੇ ਨਾਲ ਕਰਦੇ ਹੋ, ਭਾਵੇਂ ਛੋਟੇ ਨਾਲ ਕਰਦੇ ਹੋ, ਭਾਵੇਂ ਬਰਾਬਰ ਦੇ ਨਾਲ ਕਰਦੇ ਹੋ, ਤੇ ਚੰਗਾ ਜਿਹੜਾ ਆਪਣਾ ਮੂੰਹੋਂ ਬਚਨ ਕੱਢੋ, ਹੈਂ, ਮਾੜਾ ਬੋਲ ਨਾ ਬੋਲੋ। ਇਸ ਕਰਕੇ ਮਹਾਰਾਜ ਜੀ ਫਿਰ ਉਸ ਨੂੰ ਲਾਇਕ ਕਰਦੇ ਨੇ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ।
ਹੁਣ ਦੇਖੋ, ਇਹ ਲਫ਼ਜ਼ ਬੜਾ ਸਮਝਣ ਵਾਲਾ। ਇੱਕ ਤਾਂ ਮਹਾਰਾਜ ਨੇ ਇੱਥੇ ਕਿਹਾ ਵੀ ਅੰਮ੍ਰਿਤ ਵੇਲਾ, ਕਿ ਵੇਲਾ ਜਿਹੜਾ ਸਮਾਂ ਅੰਮ੍ਰਿਤ ਵਾਲਾ ਕਦੋਂ? ਦੇਖੋ, ਇਹ ਬੜੀ ਸਮਝਣ ਵਾਲੀ ਗੱਲ ਹੈ। ਕੋਈ ਇਹ ਇਹ ਨਹੀਂ ਗੱਲ ਹੈਗੀ ਵੀ ਜਿਹੜਾ ਸਵੇ ਸਵੇਰ ਦਾ ਵੇਲਾ ਹੈਗਾ ਵੀ ਅੰਮ੍ਰਿਤ ਵੇਲਾ ਉਹੀ ਹੁੰਦਾ, ਨਹੀਂ, ਇਹ ਵੀ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਕਿਹੜਾ ਅੰਮ੍ਰਿਤ ਵੇਲਾ ਕਦੋਂ? ਮਹਾਰਾਜ ਕਹਿੰਦੇ ਸਚ ਨਾਮ ਵਡਿਆਈ ਵਿਚਾਰ। ਜਦੋਂ ਤੁਸੀਂ ਵਾਹਿਗੁਰੂ ਜੀ ਦੀ ਵਡਿਆਈ ਦੇ ਵਿਚਾਰ ਕਰਦੇ ਹੋ, ਵਾਹਿਗੁਰੂ ਦੀ ਵਡਿਆਈਆਂ ਨਾਲ ਜੁੜਦੇ ਹੋ, ਬਾਣੀ ਪੜ੍ਹਦੇ ਹੋ, ਨਿਤਨੇਮ ਕਰਦੇ ਹੋ, ਸਿਮਰਨ ਕਰਦੇ ਹੋ, ਉਹ ਵੇਲਾ ਵੀ ਅੰਮ੍ਰਿਤ ਵੇਲਾ। ਹੁਣ ਮਹਾਰਾਜ ਜੀ ਕਹਿੰਦੇ ਵੀ ਇੱਕ ਅੰਮ੍ਰਿਤ ਵੇਲਾ ਅੰਮ੍ਰਿਤ ਵੇਲਾ ਹੈ ਜੋ ਸਵੇਰ ਦਾ ਵੇਲਾ ਹੈ, ਹਾਂਜੀ, ਉਹਨੂੰ ਆਪਾਂ ਸਾਰੇ ਮੰਨਦੇ ਹਾਂ। ਇੱਕ ਉਹ ਵੇਲਾ, ਉਸ ਵੇਲੇ ਵੀ ਉੱਠ ਕੇ ਪਰਮਾਤਮਾ ਦਾ ਸਿਮਰਨ ਕਰਨਾ ਕਰੀਏ, ਕਿਉਂਕਿ ਗੁਰੂ ਸਾਹਿਬ ਨੇ ਉਸ ਵੇਲੇ ਦੀ ਪ੍ਰੋੜਤਾ ਕੀਤੀ ਹੈ। ਪਰ ਜਿਹੜਾ ਇੱਥੇ ਜੋ ਬਚਨ ਲਿਖਿਆ, ਉਹ ਬਚਨ ਦਾ ਮਤਲਬ ਇਹ ਹੈ ਕਿ ਜਦੋਂ ਵਾਹਿਗੁਰੂ ਜੀ ਦੀ ਬਾਣੀ ਦਾ ਆਪਾਂ ਵਿਚਾਰ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਜਾਂ ਅਸੀਂ ਬਾਣੀ ਸੁਣਦੇ ਹਾਂ, ਉਹ ਵੇਲਾ ਜਿਹੜਾ ਬੜਾ ਕੀਮਤੀ ਹੈ, ਉਹ ਸਮਾਂ ਬੜਾ ਕੀਮਤੀ ਹੈ, ਉੱਥੇ ਅੰਮ੍ਰਿਤ ਵਰ ਰਿਹਾ ਉਸ ਵੇਲੇ, ਕਿਉਂਕਿ ਮਾਲਕ ਦੀ ਵਡਿਆਈ ਚੱਲ ਰਹੀ ਹੈ। ਇਸ ਕਰਕੇ ਉਸ ਵੇਲੇ ਦਾ ਸਤਿਕਾਰ ਕਰੀਏ। ਕੋਈ ਵੀ ਬੈਠ ਕੇ ਬਾਣੀ ਸੁਣੇ, ਬਾਣੀ ਪੜ੍ਹੇ, ਬਾਣੀ ਨੂੰ ਗਾਵੇ, ਤਾਂ ਉਸ ਵੇਲੇ ਬੜਾ ਧਿਆਨ ਦੇ ਨਾਲ ਉਹ ਗੱਲ ਨੂੰ ਸੰਭਾਲਣ ਦੀ ਲੋੜ ਹੈ ਤੇ ਇਹ ਗੱਲ ਨੂੰ ਜਾਣਨ ਦੀ ਲੋੜ ਹੈ ਕਿ ਮਾਲਕ ਸੁਣਦਾ ਪਿਆ, ਮਾਲਕ ਸਾਡੇ ਨਾਲ ਹੈ। ਤੇ ਅੰਮ੍ਰਿਤ ਵੇਲਾ ਜਿਹੜਾ ਸੂਰਯ ਉਦੈ ਹੁੰਦਾ ਹੈ, ਚੌਥਾ ਪਹਿਰ ਰਾਤ ਦਾ, ਉਹ ਵੀ ਅੰਮ੍ਰਿਤ ਵੇਲਾ ਸਾਧ ਸੰਗਤ ਜੀ ਹੈ ਜੀ। ਉਦੋਂ ਵੀ ਵਾਹਿਗੁਰੂ ਨੂੰ ਜਪਣਾ ਕਰਨਾ, ਉਦੋਂ ਵੀ ਸਿਮਰਨ ਕਰਨਾ, ਨਿਤਨੇਮ ਕਰਨਾ। ਬੜੇ ਗੁਰਮੁਖੀ ਜਪੀ ਤਪੀ ਹਠੀ ਉਸ ਵੇਲੇ ਉੱਠਦੇ ਨੇ। ਤੇ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਵੀ ਬਚਨ ਕੀਤਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਹਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਅੰਮ੍ਰਿਤ ਵੇਲਾ ਜਿਹੜਾ ਉਹ ਬਹੁਤ ਜ਼ਰੂਰੀ ਹੈ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਨਾ, ਨਾਮ ਜਪਣਾ ਬੜਾ ਜ਼ਰੂਰੀ ਹੈ। ਪਰ ਫਿਰ ਵੀ ਬਹੁਤ ਸਾਰੇ ਜਿਹੜੇ ਗੁਰਮੁਖ ਪ੍ਰਾਣੀ ਹਨ, ਉਹ ਜਨ ਹਨ ਜਿਹੜੇ, ਉਹਨਾਂ ਨੂੰ ਕਈਆਂ ਦੀ ਰਾਤ ਦੀ ਡਿਊਟੀ ਹੁੰਦੀ ਹੈ, ਕਈਆਂ ਦੀ ਉਸ ਵੇਲੇ ਦੀ ਡਿਊਟੀ ਹੁੰਦੀ ਹੈ, ਵਿਚਾਰੇ ਨਹੀਂ ਜਪ ਸਕਦੇ। ਤੇ ਉਹਨਾਂ ਦੇ ਵਾਸਤੇ ਗੁਰੂ ਸਾਹਿਬ ਦਾ ਕਥਨ ਹੈ, ਜੇ ਵੇਲਾ ਵਕਤ ਵਿਚਾਰੀਏ ਤਾਂ ਕਿਤ ਵੇਲਾ ਭਗਤੀ ਹੋਏ। ਹੈਂ ਜੀ, ਇੱਕ ਤਿਲ ਵਿਆਰਾ ਵਿਸਰੈ ਭਗਤ ਕਿਨੇ ਹੀ ਹੋਏ। ਗੁਰੂ ਸਾਹਿਬ ਕਹਿੰਦੇ ਵੀ ਜੇ ਵੇਲੇ ਦੇ ਵਿਚਾਰ ਕਰੀਏ ਤੇ ਬੰਦਗੀ ਹੋ ਹੀ ਨਹੀਂ ਸਕਦੀ ਕਦੇ ਵਾਹਿਗੁਰੂ ਦੀ। ਹੂੰ ਵੀ ਕਰੀਏ ਵੀ ਤੜਕੇ ਤਾਂ ਜਪ ਲਿਆ ਵਾਹਿਗੁਰੂ ਨੂੰ ਉੱਠ ਕੇ ਚਲੋ ਅੰਮ੍ਰਿਤ ਵੇਲੇ, ਪਰ ਸਾਰੇ ਦਿਨ ਫਿਰ ਯਾਦ ਵੀ ਨਹੀਂ ਕੀਤਾ। ਹਾਂਜੀ, ਇਸ ਕਰਕੇ ਇਹ ਵੀ ਗੱਲ ਚੰਗੀ ਨਹੀਂ। ਗੁਰੂ ਸਾਹਿਬ ਕਹਿੰਦੇ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਹੜਾ ਸਵਾਸ ਗਰਾਸ ਪਰਮੇਸ਼ਰ ਦਾ ਸਿਮਰਨ ਕਰਦਾ, ਜਿਹਨਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧਨ ਸੇ ਸਹੀ ਨਾਨਕਾ ਪੂਰਨ ਸੇਈ ਸੰਤ, ਉਹੀ ਪੂਰੇ ਸੰਤ ਨੇ।
ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਹਰ ਵੇਲੇ ਉਸ ਮਾਲਕ ਦੇ ਨਾਲ ਜੁੜਦਾ ਜੁੜਨਾ ਕਰੀਏ। ਤਾਂ ਅੰਮ੍ਰਿਤ ਵੇਲੇ ਉੱਠਣਾ ਕਰੀਏ, ਅੰਮ੍ਰਿਤ ਵੇਲੇ ਵੀ ਇਸ਼ਨਾਨ ਕਰਕੇ ਪਰਮੇਸ਼ਰ ਦਾ ਧਿਆਨ ਕਰੀਏ। ਪਰ ਜਿਸ ਵੇਲੇ ਵਾਹਿਗੁਰੂ ਦੀ ਬਾਣੀ ਦਾ ਵਿਚਾਰ ਹੁੰਦਾ, ਬਾਣੀ ਦਾ ਜਾਪ ਹੁੰਦਾ ਜਾਂ ਸਿਮਰਨ ਹੁੰਦਾ, ਉਸ ਵੇਲੇ ਨੂੰ ਮਹਾਰਾਜ ਨੇ ਬੜਾ ਕੀਮਤੀ ਦੱਸਿਆ ਕਿ ਪਰਮਾਤਮਾ ਦੀ ਵਡਿਆਈ ਦਾ ਵਿਚਾਰ ਕਰੋ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਕਰਮੀ ਕਹਿੰਦੇ ਕਰਮਾਂ ਕਰਕੇ, ਵੱਡੇ ਭਾਗਾਂ ਕਰਕੇ ਇਹ ਕੱਪੜਾ ਮਿਲਿਆ। ਕਿਹੜਾ ਕੱਪੜਾ? ਸਰੀਰ, ਜਿਹੜਾ ਸਾਨੂੰ ਮਨੁੱਖ ਦੀ ਦੇਹੀ ਮਿਲੀ ਹੈ। ਹਾਂਜੀ, ਭਈ ਪ੍ਰਾਪਤ ਮਾਨੁਖ ਦੇਹੁਰੀਆਂ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆਂ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਬਚ ਕੇਵਲ ਨਾਮ। ਇਹ ਮਨੁੱਖ ਦਾ ਜਿਹੜਾ ਜਨਮ ਹੈ, ਇਹ ਕੱਪੜਾ ਇੱਕ ਤਰ੍ਹਾਂ ਦਾ ਸਰੀਰ ਸਾਡਾ, ਇਹ ਕਰਮਾਂ ਕਰਕੇ, ਵੱਡੇ ਭਾਗਾਂ ਕਰਕੇ ਮਹਾਰਾਜ ਜੀ ਕਹਿੰਦੇ ਨੇ ਇਹ ਤੁਹਾਨੂੰ ਪ੍ਰਾਪਤ ਹੋਇਆ। ਇਹ ਹੁਣ ਪਰਮਾਤਮਾ ਦੀ ਨਜ਼ਰ ਜੇ ਹੋ ਜਾਵੇ ਤੇ ਫਿਰ ਮੁਕਤੀ ਦਾ ਦੁਆਰ ਜਿਹੜਾ ਹਾਸਲ ਹੋ ਜਾਵੇਗਾ, ਉਹਦੀ ਬਖਸ਼ੀਸ਼ ਹੋ ਜਾਵੇ, ਉਹਦੀ ਨਜ਼ਰ ਪੈ ਜਾਵੇ, ਤਾਂ ਅਸੀਂ ਉਸ ਦੀ ਨਜ਼ਰ ਵਿੱਚ ਆਉਣਾ ਕਿ ਪਰਮਾਤਮਾ ਸਾਡੇ ਤੇ ਆਪਣੀ ਮਿਹਰ ਕਰੇ, ਆਪਣੀ ਨਜ਼ਰ ਕਰੇ। ਉਹ ਨਜ਼ਰ ਲੈਣ ਵਾਸਤੇ, ਮਿਹਰ ਲੈਣ ਵਾਸਤੇ ਅਸੀਂ ਉਹਨੂੰ ਜਪਣਾ, ਹਰ ਵੇਲੇ ਉਹਦਾ ਸਿਮਰਨ ਕਰਨਾ, ਉੱਠਦਿਆਂ, ਬਹਿੰਦਿਆਂ, ਸੌਂਦਿਆਂ। ਹਾਂਜੀ, ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ, ਸਰਵਣ ਸੁਣੀਜੈ ਅੰਮ੍ਰਿਤ ਕਥਾ, ਜਾ ਸੁਣੀ ਮਨ ਹੋਤ ਆਨੰਦਾ, ਦੁਖ ਦਰਦ ਭਰਮ ਸਗਲ ਲਥਾ। ਉਹ ਸਾਰੇ ਦੂਰ ਹੋ ਜਾਂਦੇ ਨੇ ਉਸ ਨੂੰ ਜਪਦਿਆਂ। ਇਸ ਕਰਕੇ ਹਰ ਜਪਦਿਆਂ ਖਿਨ ਢੀਲ ਨਾ ਕੀਜੀਏ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਂ ਆਵੈ ਕੇ ਨਾ ਆਵੈ ਰਾਮ। ਬੜਾ ਜ਼ਰੂਰੀ ਹੈ ਜਪਣਾ ਉਸ ਨੂੰ, ਉਹਦੀ ਨਜ਼ਰ ਦੇ ਨਾਲ, ਉਹਦੀ ਮਿਹਰ ਦੇ ਨਾਲ ਮੁਕਤੀ ਦਾ ਦੁਆਰਾ ਪ੍ਰਾਪਤ ਹੋ ਜਾਂਦਾ ਹੈ। ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਇੱਥੇ ਵਿਸਰਾਮ ਦਿਓ, ਨਾਨਕ ਵਿਸਰਾਮ ਦਿਓ। ਜੇ ਨਾਲ ਜੋੜ ਕੇ ਪੜਾਂਗੇ ਤੇ ਇਹਦੀ ਜਿਹੜਾ ਇਹਦਾ ਅਰਥ ਕੁਝ ਹੋਰ ਬਣ ਜਾਂਦਾ। ਗੁਰੂ ਸਾਹਿਬ ਦੇ ਸ਼ਬਦ ਦਾ, ਨਾਮ ਦਾ ਸਤਿਕਾਰ ਨਹੀਂ ਰਹਿੰਦਾ। ਤੇ ਇਸ ਕਰਕੇ ਨਾਨਕ ਐਵੇਂ ਜਾਣੀਐ, ਇਸ ਤਰ੍ਹਾਂ ਜਾਣੋ ਭਾਈ ਕਿ ਸਾਰੇ ਪਾਸੇ, ਹਰ ਪਾਸੇ ਉਹ ਸਚਿਆਰ ਪ੍ਰਮਾਤਮਾ ਆਪੇ ਹੀ ਵਿਚਰ ਰਿਹਾ, ਆਪੇ ਹੀ ਵਰਤ ਰਿਹਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਜੋ ਨਜ਼ਰ ਹੈ ਸਾਡੀ, ਜੋ ਨਿਗਾਹ ਹੈ ਸਾਡੀ, ਜਿਹਦੇ ਨਾਲ ਅਸੀਂ ਦੇਖ ਰਹੇ ਹਾਂ, ਉਹ ਪਰਮਾਤਮਾ ਦੇ ਬਿਨਾਂ ਹੋਰ ਕਿਸੇ ਨੂੰ ਨਾ ਤੱਕੇ। ਇਹ ਮਹਾਰਾਜ ਦਾ ਹੁਕਮ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਕਿ ਇਸ ਤਰ੍ਹਾਂ ਜਾਣ ਲਓ ਕਿ ਸਾਰੇ ਪਾਸੇ ਸਚਿਆਰ ਉਹ ਸਤਿਗੁਰੂ ਵਾਹਿਗੁਰੂ ਆਪ ਵਰਤ ਰਿਹਾ, ਆਪ ਵਿਚਰ ਰਿਹਾ। ਇਹ ਸੰਸਾਰ ਉਹਦਾ ਬਣਾ ਬਣਾਇਆ ਹੋਇਆ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਕਿਉਂਕਿ ਸੱਚਾ ਪ੍ਰਮਾਤਮਾ ਇਹਦੇ ਵਿੱਚ ਵਸਿਆ ਹੋਇਆ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਚੌਥੀ ਪੌੜੀ ਦਾ ਵਿਚਾਰ ਵੀ ਹੋ ਗਿਆ ਹੈ ਜੀ। ਅੱਗੇ ਆਪਾਂ ਫਿਰ ਸਰਵਣ ਕਰਦੇ ਹਾਂ ਜੀ ਤੇ ਬਾਣੀ ਦੇ ਵਿਚਾਰ ਦੇ ਨਾਲ ਜੁੜਦੇ ਹਾਂ। ਬਹੁਤ ਸਾਰੀਆਂ ਤਰੁੱਟੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਮਨੁੱਖ ਸਦਾ ਹੀ ਅਣਜਾਣ ਹੈ ਤੇ ਬਾਣੀ ਦੇ ਅਸਲੀ ਅਰਥ ਬਾਬਾ ਜੀ ਆਪ ਜਾਣਦੇ ਹਨ, ਵਾਹਿਗੁਰੂ ਜਾਣਦੇ ਹਨ, ਸਤਿਗੁਰੂ ਆਪ ਜਾਣਦੇ ਹਨ ਤੇ ਆਪੇ ਹੀ ਮਿਹਰ ਕਰਦੇ ਨੇ ਤੇ ਇਹ ਸਮਾਂ ਪ੍ਰਾਪਤ ਹੁੰਦਾ। ਆਪ ਜੀ ਸਾਰੇ ਸਤਸੰਗੀਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।